ਅਵਾਰਾ ਕੁੱਤਿਆਂ ਦੀ ਦਹਿਸ਼ਤ ਨੇ ਇੱਕ ਹੋਰ ਮਹਿਲਾ ਨੂੰ ਬੁਰੀ ਤਰ੍ਹਾਂ ਆਪਣਾ ਸ਼ਿਕਾਰ ਬਣਾਇਆ, ਜਿੱਥੇ ਕਿ ਇਸ ਮਹਿਲਾ ਨੂੰ ਬੁਰੀ ਤਰ੍ਹਾਂ ਕੁੱਤਿਆਂ ਦੇ ਵੱਲੋਂ ਕੱਟਿਆ ਜਾਂਦਾ ਹੈ। ਤਾਂ ਜਿਸ ਤੋਂ ਬਾਅਦ ਇਹ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਕਿ ਕਿਵੇਂ ਇਸ ਮਹਿਲਾ ਦੀ ਬਾਲ-ਬਾਲ ਜਾਨ ਬਚੀ ਹੈ। ਖੰਨਾ ਦੇ ਵਿੱਚ ਅਵਾਰਾ ਕੁੱਤਿਆਂ ਦੀ ਇੱਕ ਤਸਵੀਰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਮਹਿਲਾ ਨੂੰ ਜਿਹੜਾ ਕੱਟਿਆ ਜਾਂਦਾ ਹੈ, ਹੋਰ ਬਹੁਤ ਸਾਰੇ ਲੋਕ ਘਾਇਲ ਕੀਤੇ ਜਾਂਦੇ ਨੇ। ਕੁਝ ਦਿਨ ਪਹਿਲਾਂ ਕੁੱਤਿਆਂ ਦੇ ਵਾਰ ਤੋਂ ਇੱਕ ਮਹਿਲਾ ਦੀ ਜਾਨ ਬਾਲ-ਬਾਲ ਬਚੀ ਸੀ ਤੇ ਅੱਜ ਫਿਰ ਤੋਂ ਇੱਕ ਨਵੀਂ ਆਬਾਦੀ ਇਲਾਕੇ ਦੇ ਵਿੱਚ ਇੱਕ ਮਹਿਲਾ ਬੁਰੀ ਤਰ੍ਹਾਂ ਦੇ ਨਾਲ ਫੱਟੜ ਹੋਈ ਹੈ ਤੇ ਕੁੱਤਿਆਂ ਦੇ ਦੁਆਰਾ ਹਮਲੇ ਦੇ ਵਿੱਚ ਮਹਿਲਾ ਜ਼ਮੀਨ ਤੇ ਗਿਰ ਜਾਂਦੀ ਹੈ। ਤਾਂ ਜਿਸ ਤੋਂ ਬਾਅਦ ਡੌਗ ਜਿਹੜੇ ਨੇ ਉਹ ਕੱਟਦੇ ਰਹਿੰਦੇ ਨੇ ਤੇ ਮਹਿਲਾ ਬਹੁਤ ਚੀਕ ਮਾਰਦੀ ਹੈ, ਬਹੁਤ ਹੀ ਆਪਣੇ ਆਪ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੀ ਹੈ, ਪਰ ਮੌਕੇ ਤੇ ਪਹੁੰਚੇ ਲੋਕ ਬੜੀ ਮੁਸ਼ੱਕਤ ਦੇ ਨਾਲ ਉਸ ਔਰਤ ਦੀ ਜਾਨ ਬਚਾਉਂਦੇ ਨੇ। ਤਾਂ ਜਿਸ ਤੋਂ ਬਾਅਦ ਸਿਵਲ ਹਸਪੀਟਲ ਦੇ ਵਿੱਚ ਇਸ ਮਹਿਲਾ ਨੂੰ ਲਿਆਂਦਾ ਜਾਂਦਾ ਹੈ ਤੇ ਡਾਕਟਰ ਮਹਿਲਾ ਦਾ ਇਲਾਜ ਕਰਦੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਜਗ੍ਹਾ ਇਹਨਾਂ ਡੌਗਸ ਦੇ ਵੱਲੋਂ ਹਮਲਾ ਕੀਤਾ ਗਿਆ, ਤਾਂ ਜਿਸ ਤੋਂ ਬਾਅਦ ਇਸ ਮਹਿਲਾ ਦੀ ਬਾਲ-ਬਾਲ ਜਾਨ ਬਚ ਗਈ ਹੈ। ਤਾਂ ਜਿਸ ਤੋਂ ਬਾਅਦ ਹੋਰ ਕੀ ਕਹਿ ਰਹੇ ਨੇ ਮੁਹੱਲਾ ਨਿਵਾਸੀ, ਕਿਸ ਤਰੀਕੇ ਦੇ ਨਾਲ ਇਹਨਾਂ ਡੌਗਸ ਦੀ ਦਹਿਸ਼ਤ ਦੇ ਕਰਕੇ ਲੋਕ ਡਰੇ ਹੋਏ ਨੇ, ਲੋਕ ਆਪਣੇ ਜਵਾਕਾਂ ਦੀ ਫਿਕਰ ਕਰਦੇ ਨੇ ਕਿ ਕਿਸੇ ਹੋਰ ਬੱਚੇ ਨੂੰ ਅਜਿਹੇ ਡੌਗ ਨੁਕਸਾਨ ਨਾ ਪਹੁੰਚਾ ਦੇਣ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੈਂ ਉੱਧਰੋਂ ਗਲੀ 'ਚੋਂ ਨਿਕਲਦੀ ਪਈ ਸੀਗੀ, ਉਹ ਇੱਕਦਮ ਕੁੱਤੇ ਨੇ, ਉਹਦੇ ਕੁੱਤੇ ਬੱਚੇ ਸੀਗੇ, ਉਹਨਾਂ ਨੂੰ ਐਂ ਲੱਗਿਆ ਵੀ ਜਿਵੇਂ ਚੱਕ ਕੇ ਪਤਾ ਨਹੀਂ, ਇੱਕਦਮ ਉੱਧਰੋਂ ਕੁੱਤੀ ਨੇ ਆਇਆ ਵੱਢ ਲਿਆ ਮੈਨੂੰ ਪਿੱਛੋਂ ਸਾਰਾ।
ਕਿੰਨਾ ਕੁ ਅਟੈਕ ਹੋਇਆ ਸੀ?
ਬਹੁਤ ਜ਼ਿਆਦਾ ਹੋਇਆ ਜੀ।
ਪਹਿਲਾਂ ਵੀ ਉੱਥੇ ਮਾਮਲੇ ਹੋਏ ਕੋਈ ਇਸ ਤਰ੍ਹਾਂ ਦੇ?
ਪਹਿਲਾਂ ਵੀ ਬਹੁਤ ਜ਼ਿਆਦਾ ਹੋਏ ਨੇ, ਪਰ ਕੋਈ ਕੁਛ ਕਰਦਾ ਨਹੀਂ ਹੈਗਾ। ਇੱਕੋ ਹੀ ਕੁੱਤਾ ਸੀਗੀ, ਉਹਨੇ ਇੰਨਾ ਬੁਰਾ ਹਾਲ ਕਰਤਾ ਜੀ।
ਅੱਛਾ, ਫਿਰ ਛੁਡਾਇਆ ਕਿਹਨਾਂ ਨੇ?
ਛੁਡਾਇਆ ਨਾਲ ਦੇ ਗੁਆਂਢੀਆਂ ਨੇ, ਭੱਜ ਕੇ ਆਏ ਨੇ, ਉਹਨਾਂ ਨੇ ਛੁਡਾਇਆ।
ਇਹ ਅਸੀਂ ਅੰਦਰ ਘਰੇ ਬੈਠੇ ਸੀਗੇ ਤੇ ਇੱਕੋ ਚੀਕਾਂ ਦੀ ਆਵਾਜ਼ਾਂ ਆਈਆਂ। ਜਦ ਦੇਖਿਆ ਜਾ ਕੇ, ਗਲੀ ਦੇ ਵਿੱਚ ਕੁੱਤੀ ਸੂਈ ਹੋਈ ਹੈ ਤੇ ਇਹ ਉਹਨਾਂ ਦੇ ਲਵੇ 'ਚ ਹੀ ਲੰਘ ਰਹੀ ਹੋਣੀ ਤੇ ਭੱਜੀ ਇੱਕੋ ਲੱਤ ਇੱਟ ਮਾਰੀ ਇਹਨਾਂ ਨੇ ਪਹਿਲੇ ਉਹਦੇ ਤੇ ਫਿਰ ਉਹਨੇ ਕੁੱਤੀ ਨੇ ਇਹਨੂੰ ਫੜ ਲਿਆ। ਉਹ ਫੜਿਆ ਇੰਨਾ ਬੁਰਾ ਕਿ ਇਹਦੀ ਬਾਂਹ ਜਿਹੜੀ ਖੱਬੀ ਹੱਥ ਉਹਦੇ ਤੇ ਕੱਟ ਲੱਗ ਗਿਆ ਤੇ ਫਿਰ ਖੂਨ ਜ਼ਿਆਦਾ ਲੱਗਣ ਚੱਕਰ ਭੱਜੇ ਭੱਜੇ ਗਏ। ਹੁਣ ਮੈਂ ਚੱਕ ਕੇ ਲੈ ਕੇ ਆਇਆ ਇਹਨਾਂ ਨੂੰ। ਹੁਣ ਕੁੱਤੀ ਸੂਈ ਹੋਈ ਹੈ। ਹੁਣ ਮਤਲਬ ਆਪਾਂ ਐਮਸੀ ਸਾਹਿਬ ਨੂੰ ਕਈ ਵਾਰ ਕਿਹਾ ਵੀ ਚੁਕਾ ਦਿਓ ਕੁੱਤੇ ਨੂੰ। ਉਹ ਕਹਿੰਦੇ ਦੇਖੋ ਅਸੀਂ ਕੀ ਕਰ ਸਕਦੇ ਇਹਦੇ 'ਚ, ਜੇ ਤੁਸੀਂ ਮਾਰਦੇ ਹੋ ਤਾਂ ਤੁਹਾਡੇ ਤੇ ਕੇਸ ਬਣਦਾ ਹੈ। ਇਹਨੂੰ ਚੁਕਾ ਅਸੀਂ ਨਹੀਂ ਸਕਦੇ ਹੈਗੇ ਜੀ। ਦੇਖੋ ਜੀ, ਸਭ ਦੇ ਘਰਾਂ ਬਾਰੇ ਕੁੱਤੇ ਸਭ ਨੂੰ ਪਿਆਰ ਆ, ਜਾਨਵਰ ਛੋਟਾ ਬੱਚਾ ਹੈ, ਕੋਈ ਵੀ ਹਰ ਬੰਦਾ ਉਹਨੂੰ ਖਵਾ ਕੇ ਜਾਂਦਾ ਹੈ। ਖਵਾਉਣ ਕਰਕੇ ਹੀ ਉਹ ਉੱਥੇ ਬੈਠੀ ਰਹਿੰਦੀ ਹੈ। ਫਿਰ ਉਹ ਸੂਈ ਹੋਈ ਹੈ, ਉਹ ਕਿਸੇ ਨੂੰ ਕੁਝ ਕਹਿੰਦਾ ਨਹੀਂ ਜਾਨਵਰ, ਉਹਨੂੰ ਡਰ ਲੱਗਦਾ ਹੈ, ਉਹ ਮਗਰ ਪੈਂਦਾ ਹੀ ਪੈਂਦਾ।
ਤੇ ਇੱਕ ਕੁਝ ਦਿਨ ਪਹਿਲਾਂ ਲੇਡੀਜ਼ ਨਾਲ ਵੀ ਹੋਇਆ ਸੀਗਾ। ਉਸ ਦਿਨ ਵੀ ਚਲੋ ਐਮਐਲਏ ਸਾਹਿਬ ਨੇ ਐਫਰਟ ਕੀਤੇ ਤੇ ਈਓ ਸਾਹਿਬ ਨੂੰ ਕਿਹਾ ਤੇ ਉਹਨਾਂ ਨੇ ਉਹ ਕੁੱਤਾ ਚਲੋ ਪਿੰਜਰੇ ਪੁੰਜਰੇ ਫੜ ਕੇ ਲੈ ਗਏ, ਪਰ ਇੱਕ ਕੁੱਤਾ ਫੜਨ ਵਾਲੇ ਕੋਈ ਹੱਲ ਨਹੀਂ ਹੋਣਾ ਇਸ ਦਾ। ਅਸੀਂ ਚਾਹੁੰਦੇ ਹਾਂ ਕਿ ਵੀ ਇਸ ਚੀਜ਼ ਦਾ ਕੋਈ ਪ੍ਰੋਪਰ ਹੱਲ ਹੋਵੇ। ਜਿਹੜੇ ਡੌਗ ਲਵਰਸ ਨੇ, ਉਹਨਾਂ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਵੀ ਜੇ ਜਾਂ ਤਾਂ ਤੁਹਾਨੂੰ ਡੌਗ ਲਵਰਸ ਹੈਗੇ ਹੋ, ਫਿਰ ਤਾਂ ਤੁਸੀਂ ਇਹਨਾਂ ਨੂੰ ਆਪਣੇ ਘਰ 'ਚ ਜਾਂ ਕਿਸੇ ਸੇਫ ਜਗ੍ਹਾ ਤੇ ਰੱਖ ਕੇ ਇਹਨਾਂ ਨੂੰ ਪਾਲੋ ਜਾਂ ਇਹਨਾਂ ਜੋ ਵੀ ਤੁਸੀਂ ਇਹਨਾਂ ਦਾ ਪ੍ਰਤੀ ਕਰਨਾ ਚਾਹੁੰਦੇ ਹੋ ਕਰੋ, ਪਰ ਇਹਦੇ ਨਾਲ ਨਾਲ ਤੁਸੀਂ ਹੋਰ ਪਬਲਿਕ ਦਾ, ਲੇਡੀਜ਼ ਦਾ, ਬੱਚਿਆਂ ਦਾ ਵੀ ਖਿਆਲ ਦੇਖੋ ਨਾ ਕਿ ਵੀ ਇਹਨਾਂ ਦੇ ਕਾਰਨ ਜਿਹੜੀ ਉਹਨਾਂ ਨੂੰ ਬਜ਼ੁਰਗਾਂ ਨੂੰ ਪ੍ਰੋਬਲਮ ਆ ਰਹੀਆਂ ਨੇ, ਰੋਜ਼ ਹੀ ਨਿੱਤ ਡੌਗ ਬਾਈਟਿੰਗ ਹੋ ਰਹੀਆਂ ਨੇ, ਕਿ ਵੀ ਇਹਨਾਂ ਦਾ ਕੀ ਹੱਲ ਆਪਣੇ ਕੋਲ।
ਪੇਸ਼ੈਂਟ ਨੇ ਦੱਸਿਆ ਕਿ ਉਹ ਨਈ ਆਬਾਦੀ ਗਲੀ ਦੇ ਵਿੱਚ ਜਾ ਰਹੀ ਸੀ ਤਾਂ ਇੱਕ ਪਿੱਛੋਂ ਡੌਗ ਨੇ ਉਹਨੂੰ ਆ ਕੇ ਹਮਲਾ ਕੀਤਾ ਉਹਦੇ 'ਤੇ ਅਤੇ ਉਸਨੂੰ ਕਈ ਜਗ੍ਹਾ 'ਤੇ ਬਾਈਟ ਹੋਏ ਹੈਗੇ ਆ। ਇੱਕ ਤੇ ਵੱਡਾ ਬਾਈਟ ਸੀਗਾ ਉਹਦੀ ਆਰਮ ਦੇ ਉੱਪਰ ਔਰ ਮਲਟੀਪਲ ਬਾਈਟ ਸੀਗੇ, 9 ਤੋਂ 10 ਬਾਈਟ ਸੀਗੇ ਉਹਦੇ ਲੈਫਟ ਬਟਕ ਰੀਜਨ ਦੇ।